ਇਹ ਇੱਕ ਮਹੀਨਾ ਪਹਿਲਾਂ ਅਠਾਸੀ ਹਜ਼ਾਰ ਰੁਪਇਆ ਰੇਟ ਸੀਗਾ ਸੋਨੇ ਦਾ, ਅੱਜ ਕੀ ਪਾਇਆ?
ਅੱਜ ਸਤਾਨਵੇਂ ਹਜ਼ਾਰ ਹੋ ਗਿਆ ਜੀ।
ਅੱਛਾ
ਸਤਾਨਵੇਂ ਹਜ਼ਾਰ ਮਤਲਬ ਰਿਕਾਰਡ ਟੁੱਟ ਗਿਆ। ਇਸ ਇੰਨਾ ਉੱਪਰ ਇੰਡੀਆ 'ਚ ਕਦੀ ਨਹੀਂ ਉੱਪਰ ਹੋਇਆ।
ਮੇਰੇ ਮੈਰਿਜ ਦੇ ਕੋਲ ਗੋਲਡ ਦਾ ਰੇਟ ਪੰਜ ਹਜ਼ਾਰ ਸੀਗਾ ਤੇ ਹੁਣ ਸਤਾਨਵੇਂ ਹੈ।
ਹਜੇ ਸਵਾ ਲੱਖ ਰੁਪਏ ਦੀ ਸਾਨੂੰ ਉਮੀਦ ਆ ਕਿ ਸਵਾ ਲੱਖ ਲੱਗ ਜਾਏਗਾ ਦੀਵਾਲੀ ਤੱਕ।
ਕਾਰੋਬਾਰ ਦਾ ਬੜਾ ਨੁਕਸਾਨ ਹੋ ਰਿਹਾ ਇਸ ਟਾਈਮ। ਜਿਹੜਾ ਵੇਚਣ ਵਾਲੇ ਗੋਲਡ ਨੇ, ਉਹ ਕਹਿੰਦੇ ਹੋਰ ਮਹਿੰਗਾ ਹੋਊਗਾ, ਜਿਹੜਾ ਖਰੀਦਣ ਵਾਲੇ ਨੇ ਉਹ ਕਹਿੰਦੇ ਸਸਤਾ ਹੋਊਗਾ। ਅਸੀਂ ਦੋਨੋਂ ਤਰ੍ਹਾਂ ਫਸ ਗਏ।
ਸਾਡੀ ਸੱਠ ਤੇ ਚਾਲੀ ਦੀ ਰੇਸ਼ੋ ਹੋਈ ਪਈ ਆ ਕਿ ਸੱਠ ਪਰਸੈਂਟ ਕਸਟਮਰ ਘਟ ਗਿਆ ਤੇ ਚਾਲੀ ਪਰਸੈਂਟ ਕਸਟਮਰ ਰਹਿ ਗਿਆ ਸੌ ਦੇ ਵਿੱਚੋਂ। ਇੱਕ ਤੋਲਾ ਸੋਨਾ ਬਣਾਉਣੇ ਤੋਂ ਲੱਖ ਤੋਂ ਸਵਾ ਲੱਖ, ਇੱਕ ਲੱਖ ਦਸ ਹਜ਼ਾਰ ਤੱਕ ਪੈ ਰਿਹਾ ਪਿਆ ਵਾ। ਕਿਸੇ ਨੇ ਵਿਆਹ ਸ਼ਾਦੀ ਕਰਨਾ, ਉੱਥੇ ਹੋ ਹੀ ਨਹੀਂ ਸਕਦਾ ਤੁਹਾਡੇ ਕੋਲ। ਕਿਸੇ ਦੋ ਚਾਰ ਤੋਲੇ ਸੋਨਾ ਪੈ ਗਿਆ, ਚਾਰ ਪੰਜ ਲੱਖ ਤਾਂ ਇਹੀ ਲੈ ਗਿਆ, ਚਾਰ ਪੰਜ ਲੱਖ 'ਚ ਵਿਆਹ ਹੋ ਜਾਂਦਾ।
ਥੋੜ੍ਹਾ ਘਟਣਾ ਚਾਹੀਦਾ। ਇਸ ਚੀਜ਼ ਨੂੰ ਗੌਰਮੈਂਟ ਨੂੰ ਵੀ ਸੋਚਣਾ ਚਾਹੀਦਾ ਕਿ ਥੋੜ੍ਹਾ ਘਟਾਉਣ, ਕਿ ਹਰੇਕ ਨੂੰ ਗੋਲਡ ਲੈਣਾ ਈਜ਼ੀ ਹੋਵੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਗੋਲਡ ਦਾ ਰੇਟ ਆਸਮਾਨ ਨੂੰ ਛੂਹ ਰਿਹਾ ਆ ਤੇ ਪਿਛਲੇ ਕਾਫੀ ਸਮੇਂ ਤੋਂ ਜੇ ਆਪਾਂ ਗੱਲ ਕਰੀਏ ਤੇ ਅਠਾਸੀ ਹਜ਼ਾਰ ਰੁਪਈਆ ਪਿਛਲੇ ਮਹੀਨੇ ਦਾ ਰੇਟ ਸੀਗਾ, ਪਰ ਅੱਜ ਦਾ ਰੇਟ ਕੀ ਹੈ ਉਹ ਵੀ ਜਾਣਕਾਰੀ ਤੁਹਾਨੂੰ ਦੱਸਾਂਗੇ। ਤੇ ਇੱਕ ਲੱਖ ਰੁਪਈਏ ਤੋਂ ਉੱਪਰ ਤੱਕ ਦਾ ਜਿਹੜਾ ਰੇਟ ਪਹੁੰਚਿਆ ਸੀਗਾ ਉਹਦੇ ਬਾਰੇ ਵੀ ਜਾਣਕਾਰੀ ਕਰਾਂਗੇ। ਜਿਹੜੇ ਲੋਕ ਸੋਨਾ ਵੇਚ ਰਹੇ ਸੀਗੇ ਲਗਾਤਾਰ, ਅੱਜ ਇਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਸਾਡੇ ਨਾਲ ਜਾਣਕਾਰੀ ਦੇਣ ਵਾਸਤੇ ਸਰਾਫਾ ਬਾਜ਼ਾਰ ਦੇ ਵਿੱਚ ਬੈਠੇ ਆ ਤੇ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਹੀ ਗੌਰਵ ਵਰਮਾ।
ਵਰਮਾ ਜੀ, ਪਿਛਲੀ ਵਾਰੀ ਇੱਕ ਮਹੀਨਾ ਪਹਿਲਾਂ ਅਠਾਸੀ ਹਜ਼ਾਰ ਰੁਪਇਆ ਰੇਟ ਸੀਗਾ ਸੋਨੇ ਦਾ, ਅੱਜ ਕੀ ਪਾਇਆ?
ਅੱਜ ਸਤਾਨਵੇਂ ਹਜ਼ਾਰ ਹੋ ਗਿਆ ਜੀ।
ਅੱਛਾ
ਸਤਾਨਵੇਂ ਹਜ਼ਾਰ ਮਤਲਬ ਰਿਕਾਰਡ ਟੁੱਟ ਗਿਆ। ਇਸ ਇੰਨਾ ਉੱਪਰ ਇੰਡੀਆ 'ਚ ਕਦੀ ਨਹੀਂ ਉੱਪਰ ਹੋਇਆ ਜਿੰਨਾ ਹੁਣ ਹੋ ਚੁੱਕਿਆ ਵਾ।
ਅੱਛਾ ਆ ਕਹਿੰਦੇ ਵੀ ਪਿਛਲੀ ਵਾਰੀ ਆਪਣਾ ਅਠਾਸੀ ਹਜ਼ਾਰ ਸੀਗਾ ਤੇ ਇਸ ਵਾਰੀ ਕਹਿੰਦੇ ਵੀ ਇੱਕ ਲੱਖ ਪਹੁੰਚ ਗਿਆ।
ਹਾਂਜੀ, ਇੱਕ ਲੱਖ ਦੋ ਹਜ਼ਾਰ ਰੁਪਏ ਤੇ ਰਿਕਾਰਡ ਟੁੱਟ ਗਿਆ ਵਾ, ਮਤਲਬ ਇੱਕ ਲੱਖ ਦੋ ਹਜ਼ਾਰ ਲੱਗ ਚੁੱਕਿਆ, ਹੁਣ ਥੋੜ੍ਹਾ ਜਿਹਾ ਦੋ ਚਾਰ ਹਜ਼ਾਰ ਨੀਚੇ ਆ ਗਿਆ ਵਾ, ਪਰ ਇੰਨਾ ਕਦੀ ਨਹੀਂ ਹੋਇਆ ਇੰਡੀਆ ਜਿੰਨਾ ਇਸ ਵਾਰੀ ਫਸਟ ਟਾਈਮ ਹੋਇਆ ਵਾ।
ਅੱਛਾ, ਤੇ ਹੁਣ ਜੇ ਆਪਾਂ ਗੱਲ ਕਰੀਏ ਪਿਛਲੀ ਵਾਰੀ ਆਪਾਂ ਜੇ ਗੱਲ ਕੀਤੀ ਪਿਛਲੇ ਮਹੀਨੇ ਤੇ ਲੋਕਾਂ ਦੇ ਵਿੱਚ ਇੱਕ ਹੋੜ ਲੱਗੀ ਸੀਗੀ ਵੀ ਸੋਨਾ ਵੀ ਵੇਚ ਦਈਏ ਜਿੰਨਾ ਵੀ ਹੈ, ਕਿਸੇ ਕੋਲ ਦਸ ਗ੍ਰਾਮ ਆ, ਕਿਸੇ ਕੋਲ ਵੀਹ ਗ੍ਰਾਮ ਆ, ਕਿਸੇ ਕੋਲ ਪਾਈਆ ਵੀ ਸੀਗਾ, ਉਹ ਸਾਰੇ ਵੇਚਣ ਤੇ ਲੱਗੇ ਹੋਏ ਸੀਗੇ।
ਹਾਂਜੀ
ਤੇ ਹੁਣ ਅੱਜ ਦਾ ਕੀ ਮਾਹੌਲ ਹੈਗਾ?
ਸਰ, ਉਦੋਂ ਤੁਹਾਨੂੰ ਪਿਛਲੀ ਵੀਡੀਓ ਦੱਸਿਆ ਸੀ ਨਾ ਕਿ ਲੋਕਾਂ 'ਚ ਹੋੜ ਲੱਗੀ ਹੋਈ ਸੀਗੀ ਕਿ ਲੋਕੀ ਵੇਚੀ ਜਾ ਰਹੇ, ਉਦੋਂ ਹੀ ਅਸੀਂ ਕਹਿ ਰਹੇ ਸੀ ਭਾਈ ਸੋਨਾ ਨਾ ਵੇਚੋ, ਇਹ ਪਲੱਸ ਹੀ ਹੋਣਾ। ਦੇਖ ਲਓ ਤੁਹਾਡੇ ਸਾਹਮਣੇ ਹੀ ਆ ਸਭ ਕੁਝ। ਇੱਕ ਲੱਖ ਦੋ ਹਜ਼ਾਰ ਲੱਗ ਚੁੱਕਿਆ, ਹਜੇ ਸਵਾ ਲੱਖ ਰੁਪਏ ਦੀ ਸਾਨੂੰ ਉਮੀਦ ਆ ਕਿ ਸਵਾ ਲੱਖ ਲੱਗ ਜਾਏਗਾ ਦੀਵਾਲੀ ਤੱਕ।
ਅੱਛਾ,
ਇੰਨੀ ਉਮੀਦ ਵਧਣ ਦੀ ਆ। ਤੇ ਜਿਹੜੇ ਲੋਕਾਂ ਨੇ ਵੇਚਤਾ ਦੇਖੋ ਕਿੰਨਾ ਨੁਕਸਾਨ ਹੋ ਗਿਆ। ਠੀਕ ਹੈ ਜੀ, ਹੁਣ ਲੋਕੀ ਉਹੀ ਸਾਨੂੰ ਆ ਕੇ ਕਹਿ ਰਹੇ ਸਾਨੂੰ ਜੀ ਸੋਨਾ ਵਾਪਸ ਕਰ ਦਿਓ। ਕਿੱਦਾਂ ਹੋ ਜੂ ਉਸੇ ਭਾਅ 'ਚ?
ਉਸੇ ਬਾਅਦ ਹਾਂ ਨਹੀਂ ਹੋਊਗਾ।
ਕਿਵੇਂ ਹੋ ਜੂ? ਨਹੀਂ ਹੋ ਸਕਦਾ। ਇਹ ਚੀਜ਼ ਅਸੀਂ ਤਾਂ ਹੀ ਸਮਝਾਉਂਦੇ ਕਿ ਪੈਨਿਕ ਨਾ ਹੋਇਆ ਕਰੋ। ਕੋਈ ਵੀ ਚੀਜ਼ ਹੁੰਦੀ ਹੈ ਨਾ, ਉਹਨੂੰ ਚੀਜ਼ ਨੂੰ ਦੁਬਾਰਾ ਉਹ ਨਾ ਕਰਿਆ ਕਰੋ।
ਸੋ ਆਪਾਂ ਦਰਸ਼ਕਾਂ ਨੂੰ ਦੱਸ ਦਿੰਦੇ ਆ ਕਿਉਂਕਿ ਦੀਵਾਲੀ ਤੱਕ ਸੋਨਾ ਜਿਹੜਾ ਹੈਗਾ ਵਾ ਉਹ ਸਵਾ ਲੱਖ ਦੇ ਪਾਰ ਹੋਣ ਵਾਲਾ ਆ, ਤੇ ਤੁਸੀਂ ਵੀ ਜਲਦ ਤੋਂ ਜਲਦ ਹਾਲੇ ਵੀ ਖਰੀਦ ਲਓ ਸੋਨਾ, ਕਿਉਂਕਿ ਪਿਛਲੀ ਵਾਰੀ ਬਹੁਤ ਸਾਰੇ ਲੋਕਾਂ ਨੇ ਸੋਨਾ ਵੇਚ ਦਿੱਤਾ ਸੀਗਾ, ਪਰ ਹੁਣ ਸੋਨਾ ਨਾ ਵੇਚੋ, ਹੁਣ ਸੰਭਾਲ ਕੇ ਰੱਖਿਓ ਕਿਉਂਕਿ ਦੀਵਾਲੀ ਤੇ ਰੇਟ ਹੋਰ ਵਧਣ ਵਾਲੇ ਨੇ। ਸਰ, ਕਾਰੋਬਾਰ ਦੇ ਕੀ ਹਾਲਾਤ?
ਕਾਰੋਬਾਰ ਬਹੁਤ ਜ਼ਿਆਦਾ ਕਹਿ ਦਿਓ ਘਟਿਆ ਹੋਇਆ ਇਸ ਟਾਈਮ। ਸੱਠ ਸਾਡੀ ਸੱਠ ਤੇ ਚਾਲੀ ਦੀ ਰੇਸ਼ੋ ਹੋਈ ਪਈ ਆ ਕਿ ਸੱਠ ਪਰਸੈਂਟ ਕਸਟਮਰ ਘਟ ਗਿਆ ਤੇ ਚਾਲੀ ਪਰਸੈਂਟ ਕਸਟਮਰ ਰਹਿ ਗਿਆ ਸੌ ਦੇ ਵਿੱਚੋਂ। ਵੀਹ ਪਰਸੈਂਟ ਤਾਂ ਚਲੋ ਕਨਫਿਊਜ਼ ਹੋਇਆ ਕਿ ਕਸਟਮਰ ਕਿ ਹਾਂਜੀ ਭਾਈ ਰੇਟ ਘਟੂ ਜਾਂ ਵਧੂ, ਵੀਹ ਪਰਸੈਂਟ ਉਹ ਰੁਕਿਆ, ਬਟ ਚਾਲੀ ਪਰਸੈਂਟ ਉਹਨੇ ਜੇਬ 'ਤੇ ਅਸਰ ਪੈ ਚੁੱਕਿਆ।
ਕਿਉਂਕਿ ਲੱਖ ਰੁਪਇਆ ਸੋਨਾ ਹੋ ਗਿਆ, ਇੱਕ ਇੱਕ ਤੋਲਾ ਸੋਨਾ ਬਣਾਉਣੇ ਤੋਂ ਲੱਖ ਤੋਂ ਸਵਾ ਲੱਖ, ਇੱਕ ਲੱਖ ਦਸ ਹਜ਼ਾਰ ਤੱਕ ਪੈ ਰਿਹਾ ਪਿਆ ਵਾ। ਮੇਕਿੰਗ ਚਾਰਜਸ ਪਾ ਕੇ ਇੰਨਾ ਪਲੱਸ ਹੋ ਰਿਹਾ, ਕਿੱਥੋਂ ਬੰਦਾ ਅਫੋਰਡ ਕਰ ਲੂਗਾ? ਕਿਸੇ ਨੇ ਵਿਆਹ ਸ਼ਾਦੀ ਕਰਨਾ, ਉੱਥੇ ਹੋ ਹੀ ਨਹੀਂ ਸਕਦਾ ਤੁਹਾਡੇ ਕੋਲ। ਕਿਸੇ ਦੋ ਚਾਰ ਤੋਲੇ ਸੋਨਾ ਪੈ ਕੇ ਚਾਰ ਪੰਜ ਲੱਖ ਤਾਂ ਇਹੀ ਲੈ ਗਿਆ, ਚਾਰ ਪੰਜ ਲੱਖ 'ਚ ਵਿਆਹ ਹੋ ਜਾਂਦਾ।
ਤੁਸੀਂ ਹਾਂ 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 ਤੁਸੀਂ ਤਾਂ ਪੰਜ ਚਾਰ ਕਿਲੋ ਇਕੱਠਾ ਵੀ ਕਰ ਲਿਆ ਹੋਣਾ, ਕਿਉਂਕਿ ਪਿਛਲੀ ਵਾਰੀ ਲੋਕਾਂ ਦੀ ਹੋੜ ਲੱਗੀ ਸੀ ਸੋਨਾ ਵੇਚਣ ਦੀ, ਜਦੋਂ ਕਹਿੰਦੇ ਸੀਗੇ ਵੀ ਇਕਾਨਵੇਂ ਹਜ਼ਾਰ ਪਹੁੰਚ ਗਿਆ, ਨੱਬੇ ਹਜ਼ਾਰ ਪਹੁੰਚ ਗਿਆ, ਤੇ ਉਦੋਂ ਤਾਂ ਬਹੁਤ ਆਏ ਹੋਣੇ ਤੁਹਾਡੇ ਕੋਲ ਵੇਚਣ ਵਾਸਤੇ, ਤੇ ਹੁਣ ਤਾਂ ਇਕੱਠਾ ਕਰ ਲਿਆ ਹੋਣਾ, ਬਹੁਤ ਜ਼ਿਆਦਾ ਪ੍ਰੋਫਿਟ ਵੀ ਹੋਈ ਹੋਣੀ ਹੈ,
ਨਹੀਂ, ਇੱਦਾਂ ਤਾਂ ਨਹੀਂ ਇਕੱਠਾ ਕੁੱਠਾ ਕੀਤਾ, ਬਟ ਉੱਦਾਂ ਮਤਲਬ ਕਿ ਚਲੋ ਉਸ ਤਾਂ ਅਸੀਂ ਆਪ ਕਹਿੰਦੇ ਲੋਕਾਂ ਨੂੰ ਕਿ ਨਾ ਵੇਚੋ, ਤੁਹਾਡੇ ਕੰਮ ਆਉਣਾ, ਪਰ ਨਹੀਂ ਹੋਇਆ। ਹੁਣ ਅਸੀਂ ਕੀ ਕਰ, ਇਸ ਤਾਂ ਪਰ ਤੁਹਾਡੇ ਕੋਲ ਲੈ ਕੇ ਅਸੀਂ ਅੱਗੇ ਵੇਚੀ ਜਾਂਦੇ ਹਾਂ, ਕਿਉਂਕਿ ਸਾਨੂੰ ਵੀ ਹੁੰਦਾ ਕਿ ਹੋਰ ਨਾ ਘੱਟ ਜੇ, ਸਾਨੂੰ ਵੀ ਨਾ ਘੱਟ ਜੇ। ਪਰ ਅਸੀਂ ਲੋਕਾਂ ਨੂੰ ਕਹਿੰਦੇ ਕਿ ਪੈਨਿਕ ਨਾ ਹੋਇਆ ਕਰੋ, ਆਹ ਚੀਜ਼ ਤੇ ਤੁਸੀਂ ਮਗਰ ਲੱਗੇ ਹੋ ਕਿ ਆਹ ਹੋ ਗਿਆ, ਘੱਟ ਜੂ ਘੱਟ ਜੂ, ਵਧਣ ਵਾਲੇ ਪਾਸੇ ਤੁਸੀਂ ਵਧਣ ਵਾਲੇ ਪਾਸੇ ਲਾ ਜਾਂਦੇ ਹੋ ਕਿ ਵਧਣਾ ਵਧਣਾ। ਜਦੋਂ ਤੁਹਾਡੀ ਜੇਬ 'ਚ ਅਫੋਰਡ ਕਰਦੀ, ਤੁਸੀਂ ਸੋਨਾ ਲੈ ਲਓ ਚੁੱਪ ਕਰਕੇ। ਮੈਂ ਤਾਂ ਅੱਜ ਵੀ ਇਹੀ ਤੁਹਾਨੂੰ ਕਹਿੰਦਾ, ਤੁਹਾਡੀ ਜੇਬ 'ਚ ਅਫੋਰਡ ਹੈਗੀ ਹੈ, ਤੁਸੀਂ ਸੋਨਾ ਲੈ ਕੇ ਰੱਖ ਲਓ।
ਚਾਹੇ ਮਹਿੰਗਾ ਵੀ ਹੋ ਰਿਹਾ।
ਮਹਿੰਗਾ ਵੀ ਹੋ ਰਿਹਾ, ਇਹ ਵਧਣਾ ਹੀ ਆ, ਥੱਲੇ ਤਾਂ ਨਹੀਂ ਆਉਣਾ, ਇਹ ਪਲੱਸ ਹੀ ਜਾਣਾ।
ਓਕੇ, ਜ਼ਮੀਨ ਵਾਲਾ ਹਿਸਾਬ ਆ ਵੀ ਜ਼ਮੀਨਾਂ 'ਚ ਪੈਸੇ ਵਧਾਉਣੇ ਤੇ ਜ਼ਮੀਨ ਤੇ ਲਾ ਦਿਓ ਜਾਂ ਗੋਲਡ ਖਰੀਦ ਲਓ।
ਸਭ ਤੋਂ ਦਾ ਪਲੱਸ ਪੁਆਇੰਟ ਦੱਸਾਂ ਜੀ, ਜ਼ਮੀਨ ਤੁਹਾਡੇ ਕੋਲ ਹੋਊਗੀ ਨਾ, ਉਹ ਔਨ the spot ਨਹੀਂ ਵਿਕਣੀ। ਸੋਨਾ ਸੀ ਗੁਆਂਢੀ ਨੂੰ ਦੇ ਆਓ, ਉਹ ਵੀ ਤੁਹਾਨੂੰ ਰਾਤ ਨੂੰ ਪੈਸੇ ਦੇ ਦੂ, ਪਹਿਲਾਂ ਨਹੀਂ ਮਨਾ ਕਰ ਦੂ ਕੋਈ ਭਾਈ ਸਾਡੇ ਕੋਲ ਪੈਸੇ ਨਹੀਂ ਹੈਗੇ। ਜੋ ਸੋਨਾ ਦੇ ਸਾਹਮਣੇ ਰੱਖ ਦੋਗੇ ਨਾ, ਭਾਈ ਸਾਨੂੰ ਪੈਸੇ ਦੇ ਦਿਓ, ਉਹਨੇ ਕੱਢ ਕੇ ਦੇ ਦੇਣਾ ਕਿ ਆ ਲਓ ਭਾਈ ਸਾਨੂੰ ਇਹਦੇ ਵਿਆਜ ਦੇ ਦਿਓ।
ਅੱਛਾ ਅੱਛਾ, ਹਾਂ, ਹਾਰਡ ਕੈਸ਼ ਕਹਿ ਸਕਦੇ।
ਇਹ ਹਾਰਡ ਕੈਸ਼ ਆ, ਹਾਰਡ ਕੈਸ਼ ਕਹਿ ਸਕਦੇ।
ਕਸਟਮਰ ਦਾ ਕੀ ਪ੍ਰਭਾਵ ਪਿਆ ਆ ਹੁਣ? ਖਰੀਦਦਾਰੀ ਲੋਕ ਜਿਹੜੇ ਆਉਂਦੇ ਸੀਗੇ ਪਹਿਲਾਂ ਹੁੰਦੇ ਸੀ, ਲਾਈਨਾਂ ਲੱਗੀਆਂ ਹੁੰਦੀਆਂ ਸੀਗੀ, ਤੇ ਅੱਜ ਹੁਣ ਕਸਟਮਰ ਤੇ ਵੀ ਫਰਕ ਪਿਆ ਵੀ ਕਸਟਮਰ ਆਉਂਦਾ ਜਾਂ ਕਿੱਦਾਂ?
ਹਾਂਜੀ, ਉਹੀ ਕਹਿ ਰਿਹਾ ਕਿ ਸੱਠ ਚਾਲੀ ਦੀ ਰੇਸ਼ੋ ਹੋ ਗਈ ਆ। ਤੇ ਇਸ ਤੋਂ ਇਲਾਵਾ ਪਤਾ ਕੀ, ਪਹਿਲਾਂ ਕਸਟਮਰ ਹੁੰਦਾ ਸੀ ਕਿ ਤੁਰਦਾ ਫਿਰਦੇ ਅਗਲਾ ਕਹਿੰਦਾ ਚਲੋ ਕੁਛ ਲੈ ਲਓ, ਕਿਉਂਕਿ ਇੰਨਾ ਜ਼ਿਆਦਾ ਮਹਿੰਗਾ ਹੈ ਨਹੀਂ ਸੀ, ਬੰਦਾ ਕਹਿੰਦਾ ਚਲੋ ਕੋਈ ਚੀਜ਼ ਲੈਣ ਆਇਆ ਕੋਈ ਚਲੋ ਥੋੜ੍ਹੇ ਬਹੁਤੇ ਲੈ ਲਓ ਜੀ, ਵੀਹ ਪੱਚੀ ਹਜ਼ਾਰ 'ਚ ਕੋਈ ਚੀਜ਼ ਬਣਦੀ। ਹੁਣ ਤਾਂ ਵੀਹ ਪੱਚੀ ਹਜ਼ਾਰ ਸਾਨੂੰ ਸਮਝ ਨਹੀਂ ਆਉਂਦੀ ਅਸੀਂ ਕੀ ਦੇ ਦਈਏ, ਕਿਉਂਕਿ ਦੋ ਢਾਈ ਗ੍ਰਾਮ 'ਚ ਚੀਜ਼ ਕੁਛ ਬਣ ਨਹੀਂ ਰਹੀ। ਇਸ ਕਰਕੇ ਕਸਟਮਰ 'ਤੇ ਬਹੁਤ ਪ੍ਰਭਾਵ ਪਿਆ। ਪਹਿਲਾਂ ਅਗਲਾ ਜੋੜ ਜੋੜ ਕੇ ਸਾਨੂੰ ਜਮ੍ਹਾਂ ਕਰਾਇਆ ਜਾਂਦਾ ਸੀ, ਹਾਂਜੀ ਅਸੀਂ ਇਕੱਠਾ ਕਰਕੇ ਲੈ ਲਾਂਗੇ, ਹੁਣ ਕੁਛ ਆਉਂਦਾ ਹੀ ਨਹੀਂ ਪਿਆ। ਲੱਖ ਸਵਾ ਲੱਖ ਬਹੁਤ ਜ਼ਿਆਦਾ ਰੇਟ ਹਾਈ ਆ, ਬਹੁਤ ਜ਼ਿਆਦਾ ਹੋਇਆ ਪਿਆ।
ਠੀਕ ਹੈ ਜੀ। ਸੋ ਸਾਡੇ ਨਾਲ ਹੁਣ ਕਸਟਮਰ ਵੀ ਇੱਥੇ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਪਹਿਲਾਂ ਵਾਲੇ ਕਸਟਮਰ ਤੇ ਹੁਣ ਵਾਲੇ ਕਸਟਮਰ 'ਚ ਕਿੰਨਾ ਕੁ ਫਰਕ ਆਇਆ ਵਾ, ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਮੈਮ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਈਸ਼ਾ।
ਤੁਸੀਂ ਅੱਜ ਖਰੀਦਦਾਰੀ ਕਰਨ ਆਏ ਹੋ ਤੇ ਹੁਣ ਸੋਨੇ ਦਾ ਰੇਟ ਤਾਂ ਵੱਧ ਗਿਆ, ਤੁਹਾਨੂੰ ਚਾਹੀਦਾ ਨਹੀਂ ਸੀ ਪਿਛਲੇ ਮਹੀਨੇ ਖਰੀਦ ਲੈਣਾ ਚਾਹੀਦਾ?
ਹਾਂਜੀ ਸਰ ਜੀ। ਸਰ, ਗੋਲਡ ਦਾ ਰੇਟ ਤੇ ਵੱਧ ਗਿਆ ਤੇ ਵੱਧ ਵੀ ਰਿਹਾ। ਮੇਰੇ ਮੈਰਿਜ ਦੇ ਕੋਲ ਗੋਲਡ ਦਾ ਰੇਟ ਪੰਜ ਹਜ਼ਾਰ ਸੀਗਾ ਤੇ ਹੁਣ ਨਾਈਨਟੀ ਸੈਵਨ ਹੈ, ਤੇ ਇਹ ਇੱਕ ਇਨਵੈਸਟਮੈਂਟ ਹੈ ਐਂਡ ਲੇਡੀਜ਼ ਦਾ ਸ਼ਿੰਗਾਰ ਹੈ, ਸ਼ੌਂਕ ਹੈ, ਤੇ ਇਹ ਗੋਲਡ ਲੈਣਾ ਇੱਕ ਆਪਾਂ ਕਹਿ ਦਿੰਦੇ ਕਿ ਇਨਵੈਸਟਮੈਂਟ ਹੈ ਜਿਹੜੀ ਸਾਨੂੰ ਕਰਨੀ ਚਾਹੀਦੀ ਹੈ। ਗੋਲਡ ਦਾ ਰੇਟ ਤਾਂ ਸ਼ੁਰੂ ਤੋਂ ਵੱਧਦਾ ਆ ਰਿਹਾ ਹੈ ਤੇ I think ਵਧੇਗਾ ਵੀ।
ਨਹੀਂ, ਤੁਹਾਨੂੰ ਮਹਿੰਗੇ ਸਸਤੇ ਨਾਲ ਕੋਈ ਨਹੀਂ ਹੈਗਾ।
ਨਹੀਂ ਸਰ, ਮਹਿੰਗਾ ਤਾਂ ਸਭ ਕੁਛ ਹੈ, ਸਭ ਕੁਛ ਮਹਿੰਗਾ ਹੁੰਦਾ ਜਾ ਰਿਹਾ। ਫਰਕ ਤਾਂ ਜ਼ਰੂਰ ਪੈਂਦਾ ਹੈ। ਪਹਿਲਾਂ ਚੀਜ਼ ਜ਼ਿਆਦਾ ਆ ਜਾਂਦੀ ਸੀ, ਹੁਣ ਕੁਆਂਟਿਟੀ 'ਚ ਘੱਟ ਆਉਂਦੀ ਹੈ। ਜੋ ਪੰਜ ਹਜ਼ਾਰ ਤੋਲਾ ਸੀਗਾ, ਉਹ ਹੁਣ ਨਾਈਨਟੀ ਸੈਵਨ ਹੋ ਚੁੱਕਾ ਹੈ, ਪਰ ਆਵੇ ਪਹਿਲਾਂ ਚੀਜ਼ ਜ਼ਿਆਦਾ ਆ ਜਾਂਦੀ ਸੀ, ਹੁਣ ਘੱਟ ਆਈ ਜਾਂਦੀ ਹੈ।
ਚਲੋ, ਜਿਨ੍ਹਾਂ ਨੇ ਖਰੀਦਣਾ ਤੇ ਉਹਨਾਂ ਨੇ ਤਾਂ ਖਰੀਦਣਾ ਹੀ ਹੈ, ਚਾਹੇ ਮਹਿੰਗਾ ਹੋਵੇ ਜਾਂ ਸਸਤਾ ਹੋਵੇ। ਹੋਰ ਅਗਲੀ ਦੁਕਾਨ ਤੇ ਚੱਲਦੇ ਆਂ ਵੀ ਉਹਨਾਂ ਦਾ ਕੀ ਕਹਿਣਾ ਹੈ ਇਸ ਮਾਮਲੇ ਦੇ ਵਿੱਚ। ਸੋ ਪਿਛਲੀ ਦੁਕਾਨ ਤੇ ਆਪਾਂ ਪੁੱਛ ਕੇ ਆਏ ਸੀਗੇ, ਹੁਣ ਆਪਾਂ ਅਗਲੀ ਦੁਕਾਨ ਤੇ ਆਏ ਆਂ, ਸੁਨਹਿਰੀ ਦੁਕਾਨ ਤੇ, ਜਾਣਕਾਰੀ ਲੈ। ਬਾਈ ਜੀ, ਕੀ ਨਾਮ ਹੈ?
ਭਾਈ ਮੇਰਾ ਨਾਮ ਰਾਹੁਲ ਵਰਮਾ।
ਰਾਹੁਲ ਜੀ, ਕਾਰੋਬਾਰ ਦਾ ਕੀ ਹਾਲ ਹੈ?
ਭਾਈ ਕਾਰੋਬਾਰ ਦਾ ਬੜਾ ਨੁਕਸਾਨ ਹੋ ਰਿਹਾ ਇਸ ਟਾਈਮ।
ਅੱਛਾ
ਜਿਹੜਾ ਵੇਚਣ ਵਾਲੇ ਗੋਲਡ ਨੇ ਉਹ ਕਹਿੰਦੇ ਹੋਰ ਮਹਿੰਗਾ ਹੋਊਗਾ, ਜਿਹੜਾ ਖਰੀਦਣ ਵਾਲੇ ਨੇ ਉਹ ਕਹਿੰਦੇ ਸਸਤਾ ਹੋਊਗਾ।
ਅੱਛਾ,
ਅਸੀਂ ਦੋਨੋਂ ਤਰ੍ਹਾਂ ਫਸ ਗਏ। ਜਿੱਦਾਂ ਕਸਟਮਰ ਘਰੋਂ ਤੁਰਿਆ ਰਿੰਗ ਲੈਣ ਵਾਸਤੇ, ਉਹਨੇ ਲੈਣੀ ਆ, ਜਦੋਂ ਰੇ ਉਰੇ ਆ ਕੇ ਰੇਟ ਪੁੱਛਿਆ ਸਾਡੇ ਕੋਲ, ਉਹ ਕਹਿੰਦਾ ਭਾਈ ਰੇਟ ਤਾਂ ਘੱਟ ਗਿਆ ਸੀਗਾ, ਟੀ ਵੀ ਨਿਊਜ਼ 'ਤੇ ਸੁਣਦੇ ਪਏ ਆ। ਉਹ ਹੋ ਰਿਹਾ ਸਾਡਾ ਨੁਕਸਾਨ। ਫਿਰ ਕਸਟਮਰ ਵਾਪਸ ਚੱਲ ਜਾਣਾ। ਜਿਹੜਾ ਵੇਚਣ ਵਾਲਾ ਆ ਰਿਹਾ ਸੀਗਾ ਉਹ ਕਹਿੰਦਾ ਭਾਈ ਰੇਟ ਹੋਰ ਵਧੂਗਾ, ਸਵਾ ਲੱਖ ਹੋਣਾ ਸਾਨੂੰ ਸੁਣਨ 'ਚ ਆਇਆ। ਉਹ ਵੀ ਕਸਟਮਰ ਨੁਕਸਾਨ ਹੋ ਰਿਹਾ ਸਾਡਾ। ਕਸਟਮਰ ਜੇ ਸੌ ਪਰਸੈਂਟ ਕਸਟਮਰ, ਸਾਡਾ ਤੀਹ ਚਾਲੀ ਪਰਸੈਂਟ ਕਸਟਮਰ ਰਹਿ ਗਿਆ, ਉਹ ਵੀ ਜਿਹਨੂੰ ਮਜਬੂਰੀ ਆ ਉਹੀ ਆ ਰਿਹਾ ਲੈਣ ਵਾਸਤੇ।
ਮਤਲਬ ਵੀ ਕਸਟਮਰ ਵੀ ਕਨਫਿਊਜ਼ ਹੈ, ਤੁਸੀਂ ਵੀ ਕਨਫਿਊਜ਼ ਹੈ।
ਅਸੀਂ ਵੀ ਕੰਫਿਊਜ਼ ਆ ਭਾਈ ਇਸ ਟਾਈਮ। ਤੁਸੀਂ ਲਾ ਲਾ ਲਓ, ਅਸੀਂ ਸਮਾਨ ਨਹੀਂ ਭਰ ਰਹੇ, ਸਟੋਕ ਨਹੀਂ ਭਰ ਰਹੇ। ਸਾਨੂੰ ਇਹ ਲੱਗ ਰਿਹਾ ਘੱਟ ਨਾ ਜਾਵੇ। ਕਈ ਵਾਰ ਕਸਟਮਰ ਆ ਜਾਂਦਾ, ਭਾਈ ਵਧੂਗਾ ਸੋਨਾ, ਸੋਨਾ ਵਧੂਗਾ। ਸਾਨੂੰ ਇਹ ਤੋਂ ਹੋਰ ਡਰ ਲੱਗਦਾ ਕਿ ਅਸੀਂ ਭਰ ਲਈਏ, ਕੱਲ੍ਹ ਨੂੰ ਘੱਟ ਨਾ ਜਾਵੇ। ਬਹੁਤ ਨੁਕਸਾਨ,
ਹਾਂ, ਘੱਟ ਨਾ ਜਾਵੇ, ਤੁਸੀਂ ਸਟਾਕ ਕਰ ਲਓ, ਤੁਸੀਂ ਲੋਕਾਂ ਕੋਲ ਖਰੀਦ ਲਓ ਤੇ ਕੱਲ ਨੂੰ ਰੇਟ ਘੱਟ ਜਾਵੇ, ਨੁਕਸਾਨ ਹੈ।
ਰੇਟ ਘੱਟ ਜੇ ਸਾਡਾ ਨੁਕਸਾਨ ਆ ਭਾਈ, ਡਬਲ ਨੁਕਸਾਨ ਆ। ਇਸ ਮਾਮਲੇ ਨੂੰ ਸਾਨੂੰ ਆਪ ਨਹੀਂ ਸਮਝ ਲੱਗ ਰਿਹਾ ਅਸੀਂ ਰੇਟ ਦਾ ਬਣ ਕੀ ਰਿਹਾ ਇਸ ਟਾਈਮ।
ਅੱਛਾ ਅੱਛਾ, ਹੁਣ ਖਰੀਦਦਾਰੀ ਦਾ ਕੀ ਮਾਹੌਲ ਹੈਗਾ? ਮਤਲਬ ਕਸਟਮਰ ਆ ਰਹੇ ਆ ਖਰੀਦਦਾਰੀ ਕਰਨ ਵਾਸਤੇ, ਕਿਉਂਕਿ ਅੱਗੇ ਵਿਆਹਾਂ ਦਾ ਸੀਜ਼ਨ ਵੀ ਆਉਣਾ।
ਕਸਟਮਰ ਜ਼ਰੂਰ ਆ ਰਿਹਾ ਭਾਈ, ਪਰ ਪੁੱਛ ਕੇ ਚਲੇ ਜਾਂਦੇ ਆ।
ਅੱਛਾ,
ਜੇ ਸੌ ਪਰਸੈਂਟ ਕਸਟਮਰ ਤੋਂ ਵੀਹ ਪਰਸੈਂਟ ਹੀ ਲੈ ਰਿਹਾ, ਅੱਸੀ ਪਰਸੈਂਟ ਪੁੱਛਣ ਵਾਲਾ ਇਸ ਟਾਈਮ ਮਾਰਕੀਟ 'ਚ ਕੀ ਆ ਰਿਹਾ, ਕੀ ਚੱਲਦਾ ਪਿਆ, ਸਾਨੂੰ ਆਪ ਨਹੀਂ ਸਮਝ ਲੱਗ ਰਿਹਾ। ਸਾਨੂੰ ਆਪ ਸਵੇਰੇ ਆਉਂਦੇ ਹਾਂ, ਅਸੀਂ ਸੋਚ ਕੇ ਕਿ ਅੱਜ ਵਧੀਆ ਕੰਮ ਹੋਊਗਾ, ਪਰ ਜਦੋਂ ਕਸਟਮਰ ਆਉਂਦਾ, ਕਸਟਮਰ ਜੇ ਸੌ ਕਸਟਮਰ ਅਟੈਂਡ ਕੀਤਾ, ਵਿੱਚ ਵੀਹ ਕਸਟਮਰ ਹੀ ਆ ਜਿਹੜੇ ਲੈ ਕੇ ਜਾਂਦੇ ਆ।
ਲੈ ਕੇ ਜਾਂਦੇ ਆ ਤੇ ਬਾਕੀ ਜਿਹੜੇ ਹੈਗੇ ਉਹ ਪੁੱਛ ਕੇ ਜਾਂਦੇ ਆ।
ਇਸ ਹਾਂਜੀ ਭਾਈ, ਬਾਕੀ ਪੁੱਛਣਗੇ।
ਸੋ ਇਹ ਵੀ ਵੱਡੀ ਗੱਲ ਹੈ, ਕਿਉਂਕਿ ਕਾਰੋਬਾਰ ਤੇ ਤਾਂ ਫਰਕ ਜ਼ਰੂਰ ਪਿਆ ਆ, ਕਿਉਂਕਿ ਸੋਨਾ ਜਿਹੜਾ ਹੈਗਾ ਰੇਟ ਵਧਣ ਦੇ ਕਰਕੇ ਲੋਕ ਪੁੱਛ ਕੇ ਚੱਲ ਜਾਂਦੇ ਨੇ ਤੇ ਅੱਗੇ ਵਿਆਹਾਂ ਦਾ ਸੀਜ਼ਨ ਆਉਣ ਵਾਲਾ ਆ। ਮੈਮ, ਕੀ ਨਾਮ ਹੈ ਤੁਹਾਡਾ?
ਸੋਨੀਆ ਕੱਕੜ ਸਰ।
ਸੋਨੀਆ ਜੀ, ਇਹ ਦੱਸੋ ਤੁਸੀਂ ਵੀ ਹੁਣ ਅੱਗੇ ਵਿਆਹਾਂ ਦਾ ਸੀਜ਼ਨ ਆਉਣ ਵਾਲਾ ਆ ਤੇ ਤੁਸੀਂ ਵੀ ਅੱਜ ਆਏ ਹੋ ਕੁਝ ਖਰੀਦਣ ਵਾਸਤੇ, ਤੇ ਕੀ ਲੱਗਦਾ ਹੈ ਵੀ ਸੋਨੇ ਦੇ ਰੇਟ ਵਧੇ ਹੋਏ ਨੇ ਤੇ ਆਮ ਲੋਕ ਖਰੀਦ ਪਾਉਣਗੇ?
ਨਹੀਂ ਨਹੀਂ, ਇਹ ਤਾਂ ਬਿਲਕੁਲ ਪੋਸੀਬਲ ਨਹੀਂ ਹੈ, ਕਿਉਂਕਿ ਰੇਟ ਬਹੁਤ ਜ਼ਿਆਦਾ ਵੱਧ ਚੁੱਕਾ ਹੈ। ਇਹਨੂੰ ਇੱਕ ਵਾਰੀ ਘਟਾਉਣਾ ਚਾਹੀਦਾ ਕਿ ਹਰੇਕ ਕੋਈ ਪਰਚੇਜ਼ ਕਰ ਸਕੇ ਈਜ਼ੀਲੀ, ਕਿਉਂਕਿ ਅੱਗੋਂ ਬੱਚਿਆਂ ਦੀ ਮੈਰਿਜ ਕਰਨੀ ਹੈ। ਮੈਂ ਹੀ ਦੋ ਸਾਲ ਤੱਕ ਬੱਚਿਆਂ ਦੀ ਮੈਰਿਜ ਕਰਨੀ ਹੈ ਅਤੇ ਮੈਨੂੰ ਇੱਕ ਵਾਰੀ ਫੀਲ ਹੋ ਰਿਹਾ ਕਿ ਅਗਰ ਇੱਕ ਲੱਖ ਰੁਪਏ ਤੋਲਾ ਹੈ ਤਾਂ ਮੈਂ ਕਿੰਨਾ ਕੁ ਬਣਾ ਸਕਦੀ ਹਾਂ? ਮੈਂ ਨਹੀਂ ਬਣਾ ਸਕਦੀ। ਥੋੜ੍ਹਾ ਘਟਣਾ ਚਾਹੀਦਾ। ਇਸ ਚੀਜ਼ ਨੂੰ ਗੌਰਮੈਂਟ ਨੂੰ ਵੀ ਸੋਚਣਾ ਚਾਹੀਦਾ ਕਿ ਥੋੜ੍ਹਾ ਘਟਾਉਣ, ਕਿ ਹਰੇਕ ਨੂੰ ਗੋਲਡ ਲੈਣਾ ਈਜ਼ੀ ਹੋਵੇ, ਕਿਉਂਕਿ ਹਰ ਲੇਡੀ ਨੂੰ ਸ਼ੌਂਕ ਹੁੰਦਾ। ਔਰ ਨੈਕਸਟ ਇਹ ਕਿ ਇਹ ਇਕੱ ਰੱਖ ਕੇ ਬੰਦੇ ਨੂੰ ਅੱਗੋਂ ਨੈਕਸਟ ਮੁਸ਼ਕਿਲ ਟਾਈਮ 'ਤੇ ਕੰਮ ਆਉਂਦਾ। ਇਸ ਕਰਕੇ ਇਹ ਬਣਾਉਣਾ ਜ਼ਰੂਰੀ ਵੀ ਹੈ, ਬੱਚਿਆਂ ਨੂੰ ਅਸੀਂ ਦੇਣਾ ਅਤੇ ਬੱਚਿਆਂ ਦੇ ਮੁਸ਼ਕਿਲ ਟਾਈਮ 'ਤੇ ਕੰਮ।
ਪਰ ਹਿੰਮਤ ਨਹੀਂ ਪੈ ਰਹੀ ਹਨਾ ਰੇਟ ਜ਼ਿਆਦਾ ਹੋਣ ਕਰਕੇ।
ਲੈਣ ਦੀ ਹਿੰਮਤ ਨਹੀਂ ਹੈ।
ਜੇ ਆਪਾਂ ਪਿਛਲੇ ਸਾਲ ਦੀ ਗੱਲ ਕਰੀਏ ਤੇ ਮੇਰੇ ਖਿਆਲ ਇਕਾਹਠ ਬਾਹਠ ਰੁਪਏ ਰੇਟ ਹੁੰਦਾ ਸੀਗਾ, ਇਕਾਹਠ ਬਾਹਠ ਹਜ਼ਾਰ ਨੂੰ ਤੋਲੇ ਦਾ ਰੇਟ ਹੁੰਦਾ ਸੀਗਾ, ਤੇ ਹੁਣ ਇੱਕ ਲੱਖ ਦੇ ਨੇੜੇ ਪਹੁੰਚ ਗਿਆ ਜਾਂ ਇਸ ਤੋਂ ਵੀ ਟੱਪ ਗਿਆ, ਤੇ ਫਿਰ ਹੁਣ ਕੀ ਕਰਾਂਗੇ?
ਸਰ, ਹੁਣ ਤਾਂ ਪੋਸੀਬਲ ਹੀ ਨਹੀਂ ਹੈ ਲੈਣਾ, ਬਟ ਵੈਸੇ ਕੋਸ਼ਿਸ਼ ਇਹੀ ਹੋਣੀ ਚਾਹੀਦੀ ਕਿ ਇਹ ਘਟੇ, ਕਿਉਂਕਿ ਪਹਿਲੇ ਮੈਂ ਮੈਂ ਜੋ ਇਹਨਾਂ ਦੀਆਂ ਕਿੱਟੀਆਂ ਚੱਲਦੀਆਂ ਸੀ, ਦੋ ਹਜ਼ਾਰ ਰੁਪਏ ਕਿੱਟੀ ਹੁੰਦੀ ਸੀ, ਮੈਂ ਥੋੜ੍ਹਾ ਥੋੜ੍ਹਾ ਇਕੱਠਾ ਕਰਕੇ ਪਿਓਰ ਗੋਲਡ ਕਾਫੀ ਇਕੱਠਾ ਕੀਤਾ। ਬਟ ਹੁਣ ਮੈਂ ਸੋਚਾਂ ਕਿ ਮੈਂ ਕਿੱਟੀ ਪਾ ਲਾਂ ਔਰ ਮੈਂ ਗੋਲਡ ਤੋਲਾ ਵੀ ਬਣਾ ਸਕਦੀ ਹਾਂ, ਨਹੀਂ।
ਅਤੇ ਬਹੁਤ ਮੁਸ਼ਕਿਲ ਹੈ, ਇਸ ਚੀਜ਼ 'ਤੇ ਥੋੜ੍ਹਾ ਜਿਹਾ ਗੌਰ ਕਰਨਾ ਚਾਹੀਦਾ ਸਰਕਾਰ ਨੂੰ।
ਸੋ ਲੋਕ ਵੀ ਬੜੇ ਪਰੇਸ਼ਾਨ ਨੇ ਕਿਉਂਕਿ ਸੋਨੇ ਦਾ ਰੇਟ ਬਹੁਤ ਵੱਧ ਚੁੱਕਿਆ ਆ। ਸਾਡੇ ਨਾਲ ਇੱਕ ਮੈਮ ਮੌਜੂਦ ਨੇ, ਕਿਉਂਕਿ ਸੋਨੇ ਦੇ ਰੇਟ ਨੂੰ ਲੈ ਕੇ ਕੁਝ ਕਹਿਣਾ ਚਾਹੁੰਦੇ ਨੇ। ਮੈਮ, ਸੋਨੇ ਦਾ ਰੇਟ ਆਸਮਾਨ ਨੂੰ ਛੂਹਣ ਲੱਗ ਗਿਆ ਵਾ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
हम गरीब बंदों का तो बहुत बुरा हाल हो जाना है। इतना महंगा गोल्ड सुन के एक लाख पे पहुंच गया, जहाँ साठ हज़ार था तब कोई बंदा नहीं ले पाता था, अब तो बंदे ने लेना ही नहीं है। आगे के शादियाँ इतना ही आ रही है, कौन बंदा लेगा इतना? इससे अच्छा तो बंदा कोई ज़मीन ले, कोई ज़्यादा ले, ये चीज़ फ़ायदा भी है। गोल्ड ना पहन सकते और इतना महंगा हो गया, लेगा भी कौन? कोई नहीं ले सकता इतना महंगा। साठ हज़ार था तब एकदम कोई कहाँ ले रहा था, और अब तो एक ही हो गया, अब तो बिल्कुल ही किसी ने नहीं लेना।
ਸੋ ਦੇਖੋ, ਜਿਹੜੇ ਦੁਕਾਨਦਾਰ ਨੇ ਉਹ ਵੀ ਪਰੇਸ਼ਾਨ ਨੇ ਤੇ ਜਿਹੜੇ ਕਸਟਮਰ ਨੇ ਉਹ ਵੀ ਪਰੇਸ਼ਾਨ ਨੇ, ਕਿਉਂਕਿ ਉਹ ਸੋਨਾ ਲੈਣਾ ਨਹੀਂ ਚਾਹੁੰਦੇ ਤੇ ਜਿਹੜੇ ਕਸਟਮਰ ਆ ਉਹਨਾਂ ਦੀ ਲੈਣ ਦੀ ਹਿੰਮਤ ਨਹੀਂ ਹੈਗੀ, ਕਿਉਂਕਿ ਦੁਕਾਨਦਾਰ ਨੂੰ ਡਰ ਇਹ ਹੈਗਾ ਆ ਵੀ ਜੇ ਸੋਨੇ ਦਾ ਰੇਟ ਅੱਗੇ ਜਾ ਕੇ ਘਟ ਗਿਆ ਤਾਂ ਫਿਰ ਕੀ ਕਰਾਂਗੇ, ਤੇ ਜੇ ਕਸਟਮਰ ਹੈਗਾ ਵੀ ਉਹ ਕਹਿੰਦਾ ਵੀ ਰੇਟ ਥੋੜਾ ਜਿਹਾ ਡਾਊਨ ਆ ਜਾਵੇ ਤੇ ਫੇਰ ਹੀ ਖਰੀਦਿਆ ਜਾਵੇ। ਅੱਗੇ ਵਿਆਹਾਂ ਦਾ ਸੀਜ਼ਨ ਵੀ ਆਉਣ ਵਾਲਾ ਆ, ਤਾਂ ਸੋ ਲੋਕਾਂ ਦੇ ਜਿਹੜਾ ਹੱਥੋਂ ਜਿਹੜਾ ਦੂਰ ਹੁੰਦਾ ਸੋਨਾ ਨਜ਼ਰ ਆ ਰਿਹਾ ਵਾ। ਤੇ ਤੁਹਾਡਾ ਇਸ ਬਾਰੇ ਕੀ ਵਿਚਾਰ ਹੈਗਾ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana live.